ਇਹ ਮਾਮਲਾ ਤਕਨੀਕੀ ਤੌਰ ਤੇ ਸਮਝਣ ਵਾਲਾ ਹੈ। ਬਹੁਤ ਸਾਰਿਆਂ ਨੇ ਕਹਿਤਾ ਕਿ ਜੀ ਉਹ ਤਾਂ ਰਾਹਤ ਹੀ ਨਹੀਂ ਮਿਲੀ, ਫਲਾਨਾ ਨਹੀਂ ਹੋਇਆ, ਢੀਂਗੜਾ ਨਹੀਂ ਹੋਇਆ, ਧੂੜਾਂ ਪੱਟਤੀਆਂ ਪੂਰੀਆਂ। Bikram Singh Majithia ਦੇ ਵਕੀਲ ਸਾਹਿਬ ਸੀ, ਉਹਨਾਂ ਨੇ ਇਹਨੂੰ ਚੁਣੌਤੀ ਦਿੱਤੀ high court ਦੇ ਵਿੱਚ। ਪਹਿਲੀ ਗੱਲ ਤਾਂ ਇਹ ਕੇਸ ਬਣਦਾ ਹੀ ਨਹੀਂ, ਫਿਰ ਜਿਹੜਾ remand ਦਿੱਤਾ ਗਿਆ ਉਹ remand ਗਲਤ ਦਿੱਤਾ ਗਿਆ। ਇਹ ਆਦੇਸ਼ ਦੇਤਾ high court ਨੇ ਕਿ ਜਿਹੜੇ vigilance ਹੈ ਉਹ ਆਪਣਾ ਜਵਾਬ ਦੇਵੇ ਆ ਕੇ। ਇਹ ਤਾਂ ਕੇਸ ਹੀ ਗਲਤ ਦਰਜ ਹੋਇਆ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਸੀਂ ਖਾਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ Bikram Singh Majithia, ਜੋ ਕਿ ਕਾਫੀ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਤੇ ਕਾਫੀ ਸੁਰਖੀਆਂ ਦੇ ਵਿੱਚ ਵੀ ਨੇ, ਕਿਉਂਕਿ ਵਿਜੀਲੈਂਸ ਦੀ ਰੇਡ ਤੋਂ ਬਾਅਦ Bikram Singh Majithia ਨੂੰ ਜਿਹੜੀ ਆ ਰਾਹਤ ਨਹੀਂ ਮਿਲਦੀ ਦਿਖਾਈ ਦੇ ਰਹੀ। ਇਸ ਖਬਰ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਜਸਪਾਲ ਸਿੰਘ ਢਿੱਲੋਂ, ਸਾਡੇ ਸੀਨੀਅਰ ਐਡੀਟਰ। ਢਿੱਲੋਂ ਸਾਹਿਬ, ਆਪ ਜੀ ਦਾ ਸਵਾਗਤ ਹੈ।
ਸ਼ੁਕਰੀਆ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ Bikram Singh Majithia ਦੀ, ਜਿੱਥੇ ਇੱਕ ਪਾਸੇ ਮੁਸ਼ਕਲਾਂ ਘੱਟ ਨਹੀਂ ਹੋ ਰਹੀਆਂ ਤਾਂ ਉੱਥੇ ਦੂਜੇ ਪਾਸੇ ਗੱਲ ਕਰੀ ਜਾਵੇ, ਅੱਜ ਉਹਨਾਂ ਦੀ ਅਦਾਲਤ ਦੇ ਵਿੱਚ ਪੇਸ਼ੀ ਸੀਗੀ, ਤਾਂ ਇਸ ਦੌਰਾਨ ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਗਿਆ ਜਾਂ ਫਿਰ ਉਹਦੇ ਪੇਸ਼ੀ ਦੇ ਸਮੇਂ ਕੀ ਗੱਲਬਾਤ ਹੋਈ?
ਕੋਮਲ ਜੀ, ਜਿਹੜਾ ਇਹ ਮਾਮਲਾ ਅੱਜ ਵਾਲਾ ਜਿਹੜਾ ਇਹਨਾਂ ਨੇ ਚੁਣੌਤੀ ਦਿੱਤੀ ਸੀ ਨਾ high court ਦੇ ਵਿੱਚ
ਜੀ,
ਇਹ ਮਾਮਲਾ ਤਕਨੀਕੀ ਤੌਰ ਤੇ ਸਮਝਣ ਵਾਲਾ ਹੈ। ਬਹੁਤ ਸਾਰਿਆਂ ਨੇ ਕਹਿਤਾ ਕਿ ਜੀ ਉਹ ਤਾਂ ਰਾਹਤ ਹੀ ਨਹੀਂ ਮਿਲੀ, ਫਲਾਨਾ ਨਹੀਂ ਹੋਇਆ, ਢੀਂਗੜਾ ਨਹੀਂ ਹੋਇਆ, ਧੂੜਾਂ ਪੱਟਤੀਆਂ ਪੂਰੀਆਂ।
ਜੀ ਜੀ।
ਅਸਲ ਦੇ ਵਿੱਚ ਜਦੋਂ Bikram Singh Majithia ਨੂੰ ਗ੍ਰਿਫਤਾਰ ਕੀਤਾ, ਸ਼ਾਇਦ 26 ਜੂਨ ਨੂੰ ਉਹਨਾਂ ਦਾ 7 ਦਿਨ ਦਾ remand ਦੇਤਾ। ਜਿਹੜੇ Bikram Singh Majithia ਦੇ ਵਕੀਲ ਸਾਹਿਬ ਸੀ, ਉਹਨਾਂ ਨੇ ਇੱਕ ਕਿਸਮ ਦੇ ਨਾਲ ਇਹਨੂੰ ਚੁਣੌਤੀ ਦਿੱਤੀ high court ਦੇ ਵਿੱਚ ਕਿ ਇਹ high court ਦੇ ਵਿੱਚ ਇਹ ਚੁਣੌਤੀ ਦਿੱਤੀ ਕਿ ਪਹਿਲੀ ਗੱਲ ਤਾਂ ਇਹ ਕੇਸ ਬਣਦਾ ਹੀ ਨਹੀਂ, ਫਿਰ ਜਿਹੜਾ remand ਦਿੱਤਾ ਗਿਆ ਉਹ remand ਗਲਤ ਦਿੱਤਾ ਗਿਆ। ਠੀਕ ਹੈ, ਜਿਹੜਾ ਉਹ remand ਦਿੱਤਾ ਸੀ ਉਹ 2 ਜੁਲਾਈ ਤੱਕ ਦਿੱਤਾ ਸੀ, 7 ਦਿਨ ਦਾ। ਤੇ ਕੱਲ੍ਹ ਜਦੋਂ ਦੁਬਾਰਾ Bikram Singh Majithia ਨੂੰ ਲਿਆਂਦਾ ਗਿਆ, ਇਹਨਾਂ ਨੇ ਉਹ ਦਰਖਾਸਤ ਪਾਤੀ, ਉਹ ਵੀ ਨਾਲ ਦੀ ਨਾਲ ਕੱਲ੍ਹ ਲੱਗ ਗਈ high court ਦੇ ਵਿੱਚ।
ਜੀ।
High court ਦੇ ਵਿੱਚ ਜਾ ਕੇ ਇਹਨਾਂ ਨੇ ਇੱਕ ਕਿਸਮ ਦਾ ਉੱਥੇ ਕਿਹਾ ਗਿਆ, ਬਹਿਸ ਹੋਈ, ਉਹਨੂੰ ਚੁਣੌਤੀ ਦਿੱਤੀ ਗਈ। ਜਿਹੜੇ ਆਦੇਸ਼ ਨੂੰ ਚੁਣੌਤੀ ਦਿੱਤੀ ਸੀ ਉਹਦੀ ਕੱਲ੍ਹ ਸਮਾਪਤੀ ਹੋ ਗਈ। ਭਾਵ ਉਹ 7 ਦਿਨ ਦੇ remand ਦਾ ਜਿਹੜਾ ਹੁਕਮ ਸੀ ਉਹ 2 ਜੁਲਾਈ ਤੱਕ ਸੀ।
ਉਦੋਂ ਬਾਅਦ ਉਹ ਵੈਲਿਡ ਹੀ ਨਹੀਂ। ਜਦੋਂ ਉਹ ਵੈਲਿਡ ਨਾ ਰਿਹਾ, ਇਹਨਾਂ ਨੇ ਕੱਲ੍ਹ ਦਰਖਾਸਤ ਦਿੱਤੀ, ਕੱਲ੍ਹ ਨਵਾਂ ਰਿਮਾਂਡ ਸ਼ੁਰੂ ਹੋ ਗਿਆ। ਜਦੋਂ ਕੱਲ੍ਹ ਮਾਨਯੋਗ ਅਦਾਲਤ ਨੇ ਉਹਦੇ ਵਿੱਚ ਉਹਨਾਂ ਨੇ ਜਾ ਕੇ ਕਿਹਾ, ਔਰ ਜਦੋਂ ਮੋਹਾਲੀ ਦੀ ਅਦਾਲਤ ਦੇ ਵਿੱਚ ਇਹ ਨਵਾਂ ਆਰਡਰ ਹੈ ਜਿਹੜਾ ਉਹ ਦਿੱਤਾ ਗਿਆ, ਨਾਲ ਅਦਾਲਤ ਨੇ ਕਹਿਤਾ ਕਿ ਤੁਸੀਂ ਲੈ ਜਾਓ ਜੀ ਇਹਨਾਂ ਨੂੰ, ਔਰ ਜਿਹੜਾ ਆਦੇਸ਼ ਹੈ ਅਦਾਲਤ ਦਾ ਉਹ ਅਪਲੋਡ ਕਰ ਦਿੱਤਾ ਜਾਵੇਗਾ ਜਿਹੜੀ ਉਹਨਾਂ ਦੀ ਸਾਈਟ ਹੈ ਅਦਾਲਤ ਦੀ। ਉਹ ਕੱਲ੍ਹ ਕਿਸੇ ਟੈਕਨੀਕੀ ਕਾਰਨ ਕਰਕੇ ਨਹੀਂ ਹੋ ਸਕਿਆ। ਪਤਾ ਲੱਗਿਆ ਕਿ ਉਹ ਆਰਡਰ ਅੱਜ ਅਪਲੋਡ ਹੋਇਆ ਹੋਏਗਾ 2 ਵਜੇ ਦੇ ਤੱਕ। ਇਸ ਕਰਕੇ ਮਾਨਯੋਗ ਅਦਾਲਤ ਨੇ, ਜਿਹੜੀ high court ਹੈ, ਉਹਨਾਂ ਨੇ ਕੋਈ ਸੁਣਵਾਈ ਨਾ ਕਰਦਿਆਂ ਕੱਲ੍ਹ ਦੀ ਤਰੀਕ ਪਾਤੀ, ਤੇ ਹੁਣ ਕੱਲ੍ਹ ਨੂੰ ਜਿਹੜਾ ਨਵਾਂ ਰਿਮਾਂਡ ਦਾ ਆਦੇਸ਼ ਦਿੱਤਾ ਹੈ ਉਸ ਦੇ ਉੱਤੇ ਇਹਨਾਂ ਦੇ ਵਕੀਲ ਸਾਹਿਬਾਨ ਉੱਥੇ ਕੱਲ੍ਹ ਇਹਦੇ ਤੇ high court ਦੇ ਵਿੱਚ ਸੁਣਵਾਈ ਹੋਣੀ ਹੈ, ਤੇ ਉਦੋਂ ਇਹਨਾਂ ਨੇ ਕਰਨਾ। ਇਹਨਾਂ ਦੇ ਵਕੀਲ ਨੇ ਅਰਸ਼ਦੀਪ ਸਿੰਘ ਕਲੇਰ ਸਾਹਿਬ, ਉਹਨਾਂ ਨੇ ਵੀ ਇਹੀ ਗੱਲ ਦੱਸੀ ਕਿ ਆਰਡਰ ਅਪਲੋਡ ਨਹੀਂ ਹੋਏ, ਇਸ ਕਰਕੇ ਹੁਣ ਸੁਣਵਾਈ ਕੱਲ੍ਹ ਹੋਣੀ ਹੈ, ਅਸੀਂ ਕੱਲ੍ਹ ਆਪਣੀ ਤਿਆਰੀ ਕਰਕੇ ਆਵਾਂਗੇ। 4 ਦਿਨ ਦਾ ਇਹ ਰਿਮਾਂਡ ਆ, ਕੱਲ੍ਹ ਦਿੱਤਾ, ਇੱਕ ਦਿਨ ਦਾ ਅੱਜ ਲੰਘ ਜਾਏਗਾ। ਜਦੋਂ ਕੱਲ੍ਹ ਇਹ ਗਿਆ ਰਹਿ ਕਿਹੜਾ ਜਾਣਾ, ਐਤਵਾਰ ਤੱਕ ਦਾ ਰਿਮਾਂਡ ਹੈ। ਔਰ ਉਦੋਂ ਤੱਕ ਜੇ ਮਾਨਯੋਗ ਅਦਾਲਤ ਨੇ ਇਹ ਆਦੇਸ਼ ਦੇ ਦਿੱਤਾ high court ਨੇ ਕਿ ਜਿਹੜੇ ਵਿਜੀਲੈਂਸ ਹੈ ਉਹ ਆਪਣਾ ਜਵਾਬ ਦੇਵੇ ਆ ਕੇ, ਜਵਾਬ ਦੇਣ ਵਾਸਤੇ 1-2 ਦਿਨ ਲੰਘ ਜਾਣਗੇ ਜਾਂ 2 ਦਿਨ ਵੀ ਦਿੱਤੇ, ਐਤਵਾਰ ਨੂੰ ਤਾਂ ਇਹ ਆਰਡਰ ਹੈ ਜਿਹੜਾ ਉਹ ਸਮਾਪਤ ਹੋ ਜਾਣਾ। ਮੇਰਾ ਖਿਆਲ ਇਹਦੇ ਵਿੱਚ ਕੋਈ ਜਿਹੜੇ ਕਹਿੰਦੇ ਰਾਹਤ ਨਹੀਂ, ਰਾਹਤ ਨਹੀਂ, ਰਾਹਤ ਨਹੀਂ, ਇਹਦੀ ਥਾਂ ਦੇ ਉੱਤੇ ਜੇ ਅਦਾਲਤ ਇਹ ਮੰਨ ਲੈਂਦੀ ਹੈ ਜੋ ਇਹਨਾਂ ਦੀ ਸਫਾਈ ਧਿਰ ਕਹਿੰਦੀ ਹੈ ਕਿ ਇਹ ਤਾਂ ਕੇਸ ਹੀ ਗਲਤ ਦਰਜ ਹੋਇਆ ਹੈ, ਤੇ ਜੇ ਉਹ ਚੀਜ਼ ਸਵੀਕਾਰੀ ਜਾਂਦੀ ਹੈ ਫਿਰ ਤਾਂ ਹੈਗੀ ਆ Bikram Singh Majithia ਨੂੰ ਰਾਹਤ, ਤੇ ਜੇ ਉਹ ਗੱਲ ਸਵੀਕਾਰੀ ਨਹੀਂ ਜਾਂਦੀ ਫਿਰ ਇਹ ਸਮਝ ਕੇ ਚੱਲੋ ਕਿ ਇਹਦੇ ਵਿੱਚੋਂ ਕੱਖ ਨਹੀਂ ਲੱਭਣਾ। ਹੁਣ ਸੁਣਵਾਈ ਇਸ ਕੇਸ ਦੀ ਕੱਲ੍ਹ high court ਪੰਜਾਬ ਤੇ ਹਰਿਆਣਾ ਦੇ ਵਿੱਚ ਹੋਵੇਗੀ।
ਮਿਲੀ ਜਾਣਕਾਰੀ ਮੁਤਾਬਕ ਜਿੱਥੇ Bikram Singh Majithia vigilance ਦੇ ਨਾਲ ਸਹਿਯੋਗ ਕਰ ਰਹੇ ਨੇ ਜਾਣਕਾਰੀ ਸਾਂਝੀ ਕਰਨ ਦੇ ਵਿੱਚ, ਤਾਂ ਉੱਥੇ ਹੀ ਅਦਾਲਤ ਦੇ ਵੱਲੋਂ ਹੁਣ ਕੱਲ੍ਹ ਇਸ ਉੱਤੇ ਨਵਾਂ ਫੈਸਲਾ ਸੁਣਾਇਆ ਜਾਣਾ ਪੇਸ਼ੀ ਦੌਰਾਨ। ਸੋ ਦੇਖਣਾ ਹੋਵੇਗਾ ਕਿ ਕੱਲ੍ਹ ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ ਹੈ। ਤਦ ਤੱਕ ਦੇਖਦੇ ਰਹੋ ਸਾਡਾ ਚੈਨਲ D5 channel Punjabi. ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।